ਰੌਸ਼ਨੀਆਂ ਦੇ ਤਿਉਹਾਰ ਦੀ ਖੁਸ਼ੀ ਦੇ ਵਿੱਚ ਪਟਾਕੇ ਵਜਾ ਰਹੇ ਕੁਝ ਲੋਕਾਂ ਦੇ ਲਈ ਇਹ ਦਿਨ ਦੁੱਖ ਵਾਲਾ ਤੇ ਮਾਤਮ ਵਾਲਾ ਬਣ ਗਿਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ ਨੇ ਜਿਸ ਦੇ ਵਿੱਚ ਪਟਾਕੇ ਚਲਾ ਰਹੇ ਲੋਕਾਂ ਨੂੰ ਵੱਡਾ ਨੁਕਸਾਨ ਵੀ ਪਹੁੰਚਿਆ ਹੈ ਤੇ ਕਈਆਂ ਦੀਆਂ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ ਹੈ। ਸੋ ਇਸ ਤਿਉਹਾਰ ਦੇ ਵਿੱਚ ਪਿਛਲੇ 48 ਘੰਟਿਆਂ ਦੇ ਵਿੱਚ PGI ਤੋਂ ਜੋ ਅੰਕੜੇ ਪ੍ਰਾਪਤ ਹੋਏ ਨੇ, 26 ਲੋਕਾਂ ਦਾ PGI Chandigarh ਦੇ ਵਿੱਚ ਐਡਵਾਂਸ ਆਈ ਸੈਂਟਰ ਦੇ ਵਿੱਚ ਇਲਾਜ ਕੀਤਾ ਗਿਆ ਅਤੇ ਅੱਖਾਂ ਦੇ ਵਿੱਚ ਪਟਾਕਿਆਂ ਦੇ ਨਾਲ ਹੋਏ ਗੰਭੀਰ ਡੈਮੇਜ ਤੋਂ ਬਾਅਦ ਅੱਖਾਂ ਦਾ ਆਪਰੇਸ਼ਨ ਕੀਤਾ ਗਿਆ। ਸੋ ਤਿਉਹਾਰ ਦੇ ਨਾਲ ਸੰਭਾਵੀ ਹਾਦਸਿਆਂ ਦਾ ਅੰਦਾਜ਼ਾ ਲਗਾਉਂਦੇ ਹੋਏ PGI ਦੇ ਵਿੱਚ ਪਹਿਲਾਂ ਹੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ ਸਨ। PGI ਵੱਲੋਂ ਇਹ ਅੰਕੜਾ ਜਾਰੀ ਕੀਤਾ ਗਿਆ ਹੈ ਕਿ ਇਸ ਦੌਰਾਨ ਪਿਛਲੇ 48 ਘੰਟਿਆਂ ਦੇ ਵਿੱਚ 26 ਮਰੀਜ਼ਾਂ ਦੀ ਜਾਨ ਬਚਾਈ ਗਈ ਹੈ ਅਤੇ 10 ਦੀਆਂ ਅੱਖਾਂ ਦਾ ਆਪਰੇਸ਼ਨ ਵੀ ਕਰਨਾ ਪਿਆ। ਸੋ ਗੰਭੀਰ ਤੌਰ ਤੇ ਪਟਾਕਿਆਂ ਦੇ ਨਾਲ ਕੁਝ ਵਿਅਕਤੀ ਜਿਹੜੇ ਨੇ ਉਹਨਾਂ ਦਾ ਸਰੀਰ ਸੜ ਗਿਆ ਸੀ, ਸੋ ਉਹਨਾਂ ਦਾ ਇਲਾਜ ਵੀ ਕੀਤਾ ਗਿਆ। ਵੱਡੀ ਗੱਲ ਇਸ ਦੇ ਵਿੱਚ ਇਹ ਹੈ ਕਿ ਵਿਅਕਤੀ ਜਿਹੜੇ ਪਟਾਕਿਆਂ ਦੇ ਨਾਲ ਫੱਟੜ ਹੋਏ ਨੇ, ਸਰੀਰ ਦੇ ਅੰਗ ਸੜੇ ਨੇ ਜਾਂ ਅੱਖਾਂ ਨੂੰ ਨੁਕਸਾਨ ਪਹੁੰਚਿਆ ਹੈ, ਉਹਨਾਂ ਦੇ ਵਿੱਚ ਵੱਡੀ ਗਿਣਤੀ ਜਿਹੜੀ ਹੈ ਉਹ ਬੱਚਿਆਂ ਦੀ ਹੈ। 14 ਸਾਲ ਤੋਂ ਘੱਟ ਉਮਰ ਦੇ ਬੱਚੇ, 50% ਬੱਚੇ ਜਿਹੜੇ ਨੇ ਇਸ ਅੰਕੜੇ ਦੇ ਵਿੱਚ ਸ਼ਾਮਲ ਨੇ। ਸੋ ਵੱਡੀ ਗਿਣਤੀ ਦੇ ਵਿੱਚ ਬੱਚੇ ਪਟਾਕਿਆਂ ਦਾ ਸ਼ਿਕਾਰ ਬਣੇ ਨੇ। 14 ਮਰੀਜ਼ ਟਰਾਈ ਸਿਟੀ ਖੇਤਰ ਤੋਂ ਆਏ ਨੇ, ਜੋ ਕਿ ਚੰਡੀਗੜ੍ਹ ਦੇ ਵਿੱਚ 9 ਵਿਅਕਤੀ ਆਏ ਨੇ ਹਸਪਤਾਲ ਦੇ ਵਿੱਚ, 5 ਮੋਹਾਲੀ ਤੋਂ ਆਏ ਨੇ ਤੇ ਬਾਕੀ 8 Punjab ਤੇ ਹਰਿਆਣਾ ਤੋਂ ਤੇ 3 ਹਿਮਾਚਲ ਪ੍ਰਦੇਸ਼ ਤੋਂ ਆਏ ਨੇ। ਸੋ ਵੱਡੀ ਗਿਣਤੀ ਦੇ ਵਿੱਚ ਟਰਾਈ ਸਿਟੀ, ਇਸ ਦੇ ਆਲੇ ਦੁਆਲੇ ਇਲਾਕਿਆਂ ਦੇ ਵਿੱਚ ਪਟਾਕਿਆਂ ਨੇ ਲੋਕਾਂ ਨੂੰ ਨੁਕਸਾਨ ਪਹੁੰਚਾਇਆ। 11 ਰਾਹਗੀਰ ਸਨ, ਰਾਹਗੀਰ ਵੀ ਪਟਾਕਿਆਂ ਦਾ ਸ਼ਿਕਾਰ ਹੋਏ ਨੇ, ਜੋ ਖੁਦ ਪਟਾਕੇ ਨਹੀਂ ਚਲਾ ਰਹੇ ਸਨ ਅਤੇ ਪਟਾਕੇ ਦੂਜਿਆਂ ਵੱਲੋਂ ਚਲਾਏ ਗਏ ਪਟਾਕਿਆਂ ਦੇ ਕਾਰਨ ਉਹ ਜ਼ਖਮੀ ਹੋਏ ਸਨ। ਸੋ ਸਭ ਤੋਂ ਵੱਧ ਸੱਟਾਂ ਬੰਬ ਵਾਲੇ ਪਟਾਕਿਆਂ ਦੇ ਨਾਲ ਲੱਗੀਆਂ ਨੇ, ਜਿਸ ਕਾਰਨ 11 ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਗੰਭੀਰ ਤੌਰ ਤੇ ਜ਼ਖਮੀ ਹੋਈਆਂ ਨੇ। ਸੋ ਇਸ ਤਰ੍ਹਾਂ ਅੱਖਾਂ ਦੀਆਂ ਸੱਟਾਂ ਵੀ ਸਕਾਈ ਸ਼ਾਟ ਦੇ ਨਾਲ 4 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਅਸੀਂ ਆਤਿਸ਼ਬਾਜ਼ੀ ਕਹਿ ਦਿੰਦੇ ਹਾਂ। ਆਤਿਸ਼ਬਾਜ਼ੀ ਦੇ ਨਾਲ ਵੀ 4 ਲੋਕਾਂ ਨੂੰ ਨੁਕਸਾਨ ਪਹੁੰਚਿਆ। ਰਾਕਟ, ਇਹਨਾਂ ਦੇ ਵਿੱਚ ਸਪਾਰਕਲ ਅਤੇ ਇਸ ਦੇ ਨਾਲ ਪੋਟਾਸ਼ ਗਨ ਦੇ ਨਾਲ, ਜਿਸ ਦੇ ਨਾਲ ਫਾਇਰ ਕੀਤਾ ਜਾਂਦਾ ਹੈ, ਤੇ ਮੋਮਬੱਤੀ ਦੇ ਮੋਮ ਦੇ ਨਾਲ ਵੀ ਇੱਕ ਵਿਅਕਤੀ ਨੂੰ ਨੁਕਸਾਨ ਪਹੁੰਚਿਆ। ਸੋ ਵੱਖੋ ਵੱਖਰੇ ਤਰੀਕੇ ਦੇ ਪਟਾਕਿਆਂ ਨੇ ਗੰਭੀਰ ਤੌਰ ਤੇ ਟਰਾਈ ਸਿਟੀ ਦੇ ਵਿੱਚ ਲੋਕਾਂ ਨੂੰ ਨੁਕਸਾਨ ਪਹੁੰਚਾਇਆ ਹੈ। ਖਾਸ ਤੌਰ ਤੇ ਸਭ ਤੋਂ ਵੱਧ ਜਿਹੜੇ ਜ਼ਖਮ ਕੀਤੇ ਨੇ ਉਹ ਬੰਬ ਵਾਲੇ ਪਟਾਕਿਆਂ ਨੇ ਕੀਤੇ ਨੇ। ਬੰਬ ਵਾਲੇ ਪਟਾਕੇ ਸਭ ਤੋਂ ਜ਼ਿਆਦਾ ਨੁਕਸਾਨਦਾਇਕ ਇਸ ਵਾਰ ਸਾਬਤ ਹੋਏ ਨੇ। ਸੋ 19 ਮਰੀਜ਼ਾਂ ਦੇ ਜਿਹੜੀਆਂ ਸੱਟਾਂ ਨੇ ਬੰਦ ਗਲੋਬ ਸੱਟਾਂ ਲੱਗੀਆਂ ਨੇ, ਜਿਸ ਦੇ ਵਿੱਚ ਗੰਭੀਰ ਮਾਮਲੇ ਸ਼ਾਮਲ ਨੇ। ਡਾਕਟਰਾਂ ਵੱਲੋਂ, ਨਰਸਾਂ ਵੱਲੋਂ ਅਤੇ ਵਿਸ਼ੇਸ਼ ਮੈਡੀਕਲ ਸਟਾਫ ਦੇ ਵੱਲੋਂ ਪਿਛਲੇ 48 ਘੰਟਿਆਂ ਦੇ ਵਿੱਚ ਇਹਨਾਂ ਮਰੀਜ਼ਾਂ ਦੀ ਮਦਦ ਕੀਤੀ ਗਈ ਹੈ ਅਤੇ ਇਹਨਾਂ ਦੀਆਂ ਜਾਨਾਂ ਬਚਾਈਆਂ ਗਈਆਂ ਨੇ। ਸੋ ਪਟਾਕਿਆਂ ਨੇ ਇਸ ਵਾਰ ਚੰਡੀਗੜ੍ਹ ਤੇ ਟਰਾਈ ਸਿਟੀ ਦੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਲੋਕਾਂ ਨੂੰ ਗੰਭੀਰ ਨੁਕਸਾਨ ਪਹੁੰਚਾਇਆ ਹੈ।